ਸਾਡਾ ਜ਼ੋਰ ਵੀ ਫਸਲਾਂ ਕਰਕੇ, ਟੌਰ ਵੀ ਫਸਲਾਂ ਕਰਕੇ ਆ।
ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ ਹਰਦਿਆਲਿਆਣਾ, ਜ਼ਿਲ੍ਹਾ ਫਰੀਦਕੋਟ। ਆਪਾਂ ਤੁਹਾਡੇ ਨਾਲ ਜਦੋਂ ਕਣਕ ਦੀ ਬਿਜਾਈ ਹੋਈ ਸੀ ਤਾਂ ਇੱਕ ਖੇਤ ਦੀ ਫੋਟੋ ਪਾਈ ਸੀ, ਜਿਹਦੇ ਵਿੱਚ ਆਪਣਾ ਜਿਹੜਾ ਬੀਜ ਹੈ ਉਹ ਇੱਕ ਕਿੱਲੇ ਦਾ 10 ਕਿਲੋ ਬੀਜ ਪਾਇਆ ਸੀ ਆਪਾਂ, ਅਤੇ ਬਾਕੀ ਜਿਹੜੀ ਨਾਲ ਦੀ ਕਣਕ ਸੀ ਉਹਦਾ ਆਪਾਂ ਦਾ ਕਿੱਲੇ ਦਾ 35 ਕਿਲੋ ਬੀਜ ਆਪਾਂ ਪਾਇਆ ਸੀਗਾ। ਅਤੇ ਤੁਹਾਨੂੰ ਉਸ ਟਾਈਮ ਵੀ ਇਹ ਵੀਡੀਓ ਦਿਖਾਈ ਸੀਗੀ। ਉਸ ਟਾਈਮ ਐਂ ਲੱਗਦਾ ਸੀਗਾ ਵੀ ਜਿਹੜਾ ਹੈਗਾ ਇਹ ਤਾਂ ਬਹੁਤ ਵਿਰਲੀ ਰਹਿ ਗਈ, ਅਤੇ ਦੂਜੀ ਕਣਕ ਉਦੋਂ ਬਹੁਤ ਜ਼ਿਆਦਾ ਸੋਹਣੀ ਲੱਗਦੀ ਸੀ, ਸੰਘਣੀ ਲੱਗਦੀ ਸੀ। ਪਰ ਹੁਣ ਤੁਸੀਂ ਜਿਹੜਾ ਸਾਹਮਣੇ ਦੇਖ ਰਹੇ ਹੋ ਖੇਤ, ਜਿਹੜਾ ਆਹ ਖੇਤ ਆ ਇਹ 10 ਕਿਲੋ ਬੀਜ ਵਾਲਾ ਹੈ। ਜਿਹੜਾ ਆਹ ਖੇਤ ਆ, ਜਿਹੜਾ ਆਹ ਸਾਹਮਣੇ, ਇਹ ਹੈਗਾ 35 ਕਿਲੋ ਬੀਜ ਵਾਲਾ। ਇਹ ਹੈਗੀ 370 ਵੈਰਾਈਟੀ। ਅਤੇ ਜਿਹੜੀ ਆਹ ਇਹ ਨਵਾਂ ਬੀਜ ਆ, ਇਹਦਾ ਹਜੇ ਨਾਂ ਆਪਾਂ ਨੂੰ ਵੀ ਨਹੀਂ ਪਤਾ ਗਾ। ਅਤੇ ਉਹ ਜਿਹੜਾ ਸਾਹਮਣੇ ਉਹ ਜ਼ਿਆਦਾ ਵੱਡੀ ਦਿਸ ਰਹੀ ਹੈ ਗਾਂਹ ਵਾਲਾ, ਉਹ ਸਾਹਮਣੇ ਵਾਲਾ ਉਹ ਹੈਗਾ ਜੀ 371 ਅਤੇ ਨਾਲ ਉਹਦੇ ਹੈਗਾ 72। 71 ਦੀ ਹਾਈਟ ਵੈਸੇ ਤੁਹਾਨੂੰ ਪਤਾ ਜ਼ਿਆਦਾ ਹੁੰਦੀ ਹੈ। ਅਤੇ ਪਰ ਮੈਂ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਚਾਹੁੰਦਾ ਵੀ ਇਹਦੀ ਹਾਈਟ ਤਾਂ ਥੋੜ੍ਹੀ ਜਿਹੀ ਘੱਟ ਆ, ਬਾਕੀ ਝਾੜ ਵੀ ਜੋ ਆਊ ਆਪਾਂ ਫਿਰ ਤੁਹਾਨੂੰ ਦੱਸਾਂਗੇ। ਇਹਦਾ ਦੇਖੋ ਵੀ ਜਿਹੜਾ ਬੀਜ ਘੱਟ ਸੀ, ਕੱਲਾ ਕੱਲਾ ਜਿਹੜਾ ਇਹਦਾ ਬੂਟਾ ਹੈ, ਆਹ ਇਹਦਾ ਕੱਲਾ ਬੂਟਾ ਹੁਣ ਆਹ ਇਹ ਵੇਖੋ ਵੀ ਜਿਵੇਂ ਝੋਨਾ ਹੁੰਦਾ, ਝੋਨੇ ਨੇ ਜਿਵੇਂ ਬੂਟਾ ਮਾਰਿਆ ਹੁੰਦਾ, ਇੱਕ ਇੱਕ ਬੀਜ ਆ ਆਹ, ਇੱਕ ਬੀਜ ਦਾ ਆਹ ਇੰਨਾ ਆਹ ਸਾਰਾ ਇਹਦਾ ਬਣਿਆ ਪਿਆ। ਹੁਣ ਇਹ ਪਾਈਪਾਂ ਬਣਾਉਂਦੀ ਆਉਂਦੀ ਹੈ ਅਤੇ ਕਿਸ ਤਰ੍ਹਾਂ ਦੀਆਂ ਇਹਨੂੰ ਛਿੱਟੇ ਲੱਗਣਗੇ, ਕਿਵੇਂ ਇਹਦਾ ਝਾੜ ਰਹੂਗਾ। ਥੋੜ੍ਹਾ ਬਹੁਤ ਜਿਹੜਾ ਬੀਜ ਹੈ ਇਹ 'ਚ ਮਿਕਸ ਸੀਗਾ, ਉਹ ਆਪਾਂ ਹੁਣ ਆਹ ਬੰਦੇ ਲਾਏ ਆ ਆਪਣੇ, ਇਹ ਹੁਣ ਜਿਹੜੇ ਵਿੱਚੋਂ ਆ ਜਿਵੇਂ ਆਹ ਤੁਹਾਨੂੰ ਦਿਸਦੀ ਹੈ, ਉਹ ਵੀ ਜਿਵੇਂ ਵੱਡੇ ਬੂਟੇ ਦਿਸ ਰਹੇ ਆ ਨਾ, ਉਹ ਆਪਾਂ ਵਿੱਚੋਂ ਕਢਾ ਦੇਣੇ ਆ। ਵੀ ਜਿਹੜਾ ਪਿਓਰ ਬੀਜ ਇਹਦਾ ਇਹੀ ਆਪਾਂ ਰੱਖਾਂਗੇ, ਫਿਰ ਜੇ ਵਧੀਆ ਰਿਹਾ ਝਾੜ ਅਤੇ ਗਾਂਹ ਨੂੰ ਇਹ ਜ਼ਿਆਦਾ ਬੀਜਾਂਗੇ। ਇਹ ਆਪਾਂ ਬੀਜੀ ਸੀਗੀ ਅਤੇ ਬਹੁਤ ਸਾਰੇ ਕਿਸਾਨ ਦੋਸਤਾਂ ਦੇ ਮੈਨੂੰ ਫੋਨ ਵੀ ਆਏ ਸੀ, ਮੈਸੇਜ ਆਏ ਸੀ ਵੀ ਜਿਹੜੀ ਕਿੱਲੇ ਦੀ 10 ਕਿਲੋ ਬੀਜ ਪਾਇਆ ਉਹਦੀ ਜ਼ਰੂਰ ਵੀਡੀਓ ਬਣਾ ਕੇ ਭੇਜੋ। ਸੋ ਕਿਸਾਨ ਦੋਸਤੋ, ਆਹ ਦੇਖੋ ਵੀ ਬਿਲਕੁਲ ਵੀ ਤੁਸੀਂ ਆਹ ਤੁਹਾਨੂੰ ਦਿਖਾਉਣਾ ਮੈਂ ਉੱਪਰ ਦੀ, ਆਹ ਤੁਸੀਂ ਦੇਖੋ ਵੀ ਪੈਰ ਨਾਲ ਰੱਖਣ ਨੂੰ ਵੀ ਥਾਂ ਹੈ ਨਹੀਂ ਗਾ ਇਹਦੇ ਵਿੱਚ। ਅਤੇ ਉਸ ਟਾਈਮ ਆਪਾਂ ਨੂੰ ਐਂ ਲੱਗਦੀ ਸੀ ਵੀ ਇਹ ਵੀ ਬਹੁਤ ਜ਼ਿਆਦਾ ਵਿਰਲੀ ਆ। ਹੁਣ ਆ ਵੀ ਤੁਹਾਨੂੰ ਕਲੋਜ਼ ਕਰਕੇ ਵੀ ਦਿਖਾਉਣਾ ਵੀ ਪੈਰ ਵੀ ਰੱਖਣ ਨੂੰ ਥਾਂ ਹੈ ਨਹੀਂ ਗਾ। ਜਿੱਥੇ ਸਗਾ ਮੱਥਿਆਂ ਦੇ ਕੋਲ ਥੋੜ੍ਹਾ ਬਹੁਤ ਬੀਜ ਵੱਧ ਪੈ ਗਿਆ ਸੀ, ਉੱਥੇ ਸਗਾ ਇਹ ਜ਼ਿਆਦਾ ਸੰਘਣੀ ਹੋ ਗਈ ਹੈ ਅਤੇ ਬਹੁਤ ਜ਼ਿਆਦਾ ਟਿਲਰਿੰਗ ਹੈ ਇਹਦੀ। ਮੈਂ ਕਿਹਾ ਗਿਣਤੀ ਮੈਂ ਕੀਤੀ ਨਹੀਂ ਹਜੇ ਪੂਰੀ, ਜੇ ਗਿਣਤੀ ਕਰੀਏ ਤਾਂ ਜਿਵੇਂ ਝੋਨੇ ਦੀ ਹੁੰਦੀ ਆਪਣੀ ਐ ਟਿਲਰਿੰਗ ਕੀਤੀ ਵੀ ਹੈ ਨੇ, ਇੰਨੀ ਜ਼ਿਆਦਾ ਫੁਟਾਰਾ ਇਹਦਾ। ਅਤੇ ਬਾਕੀ ਜੋ ਰਿਜ਼ਲਟ ਆਊਗਾ ਉਹ ਵੀ ਤੁਹਾਨੂੰ ਸਾਂਝਾ ਕਰਾਂਗੇ। ਸੋ ਦੋਸਤੋ, thank you, ਧੰਨਵਾਦ।